ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਔਰ ਅੱਜ ਇਹ ਜੋ ਪ੍ਰੋਗਰਾਮ ਹੋ ਰਿਹਾ ਹੈ, ਕਰ- ਕਰ ਰਹੇ ਹਾਂ, ਇੱਕ ਸਹਿਯੋਗ ਦਾ ਪ੍ਰੋਗਰਾਮ ਹੈ। ਇਹ ਸਹਿਯੋਗ ਸ਼੍ਰੀ ਮਾਤਾ ਜੀ ਨਿਰਮਲਾ ਦੇਵੀ ਦੇ ਦੁਆਰਾ ਸਥਾਪਿਤ ਕੀਤਾ ਗਿਆ ਹੈ। ਇਹ ਪੂਰੇ ਵਿਸ਼ਵ ਦੇ ਅੰਦਰ ਚੱਲ ਰਿਹਾ, ਇੱਕ ਸੌ ਪਚਾਸੀ ਦੇਸ਼ਾਂ ਦੇ ਵਿੱਚ ਇਹ ਕਾਰਜਕ੍ਰਮ ਹੋ ਰਿਹਾ ਹੈ। ਇਹ ਸਾਰਾ ਟੋਟਲੀ ਫ੍ਰੀ ਹੈ, ਇਹਦੇ ਵਿੱਚ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ। ਔਰ ਇਹਦੇ ਵਿੱਚ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਹੈ, ਕੁਰਾਨ ਹੈ, ਬਾਈਬਲ ਹੈ, ਸਾਰੇ ਗੀਤਾਂ ਦਾ ਇੱਕ ਨਿਚੋੜ ਆ। ਇਹ ਸ਼੍ਰੀ ਮਾਤਾ ਜੀ ਨੇ ਜੋ ਵਰਡਿੰਗ ਸਾਨੂੰ ਦਿੱਤਾ ਗਿਆ ਹੈ, ਇੱਕ ਸਹਿਯੋਗ ਆਜ ਕਾ ਮਹਾਯੋਗ ਨਾਂ ਤੇ ਪੂਰੇ ਵਿਸ਼ਵ ਦੇ ਵਿੱਚ ਪ੍ਰਚਲਿਤ ਆ। ਔਰ ਸਹਿਜ ਦਾ ਮਤਲਬ ਹੈ ਤੁਹਾਡੇ ਨਾਲ ਜਨਮਿਆ ਹੋਇਆ। ਸਹਿਜ, ਸਾ ਦਾ ਮਤਲਬ ਤੁਹਾਡੇ ਨਾਲ, ਜਾ ਦਾ ਮਤਲਬ ਹੈ ਜਨਮਿਆ ਹੋਇਆ, ਯੋਗ ਦਾ ਮਤਲਬ ਹੈ ਆਤਮਾ। ਸਹਿਯੋਗ ਦੇ ਵਿੱਚ ਤੁਹਾਡੀ ਆਤਮਾ ਦੀ ਜਾਗਰਤੀ ਕਰ ਦਿੱਤੀ ਜਾਂਦੀ ਹੈ। ਇਹਦੇ ਵਿੱਚ ਤੁਹਾਡੇ ਜੋ ਬਾਡੀ ਦੇ ਪਾਰਟ ਆ, ਤੁਹਾਡੀ ਲੈਫਟ ਸਾਈਡ ਆ, ਰਾਈਟ ਸਾਈਡ ਆ। ਤੁਹਾਡੀ ਲੈਫਟ ਸਾਈਡ ਜਿਹੜੀ ਆ, ਉਹ ਈੜਾ ਨਾੜੀ ਆ ਔਰ ਰਾਈਟ ਸਾਈਡ ਜਿਹੜੀ ਪਿੰਗਲਾ ਨਾੜੀ ਆ। ਜਿਹੜੀ ਸੈਂਟਰ ਵਾਲੀ ਨਾੜੀ ਆ, ਉਹ ਤੁਹਾਡੀ ਸੁਸ਼ਮਨਾ ਨਾੜੀ ਆ। ਜਿਹੜੀ ਹੋਈ ਬੀਤੇ ਹੋਏ ਸਮੇਂ ਦੀ ਨਾੜੀ ਹੈ, ਇਹ ਇਹ ਤੁਹਾਡੀ ਈੜਾ ਨਾੜੀ ਆ। ਇਹ ਜਿਹੜੇ ਲੋਕਾਂ ਦਾ ਬੀਪੀ ਡਾਊਨ ਹੁੰਦਾ ਆ, ਉਹ ਈੜਾ ਨਾੜੀ ਦੀ ਬਲੋਕੇਜ ਕਰਕੇ ਹੁੰਦਾ ਆ, ਉਹ ਬੀਤੇ ਹੋਏ ਸਮੇਂ ਚੱਲ ਜਾਂਦੇ ਆ। ਉਹ ਜਿਨ੍ਹਾਂ ਦਾ ਬੀਪੀ ਵੱਧਦਾ ਆ, ਉਹਨਾਂ ਦੀ ਪਿੰਗਲਾ ਨਾੜੀ ਦੇ ਵਿੱਚ ਬਲੋਕੇਜ ਆਉਂਦੀ ਆ ਤੇ ਉਹਨਾਂ ਨੂੰ ਬੀਪੀ ਉਹਨਾਂ ਦਾ ਵੱਧਦਾ ਆ, ਸ਼ੂਗਰ ਦੀ ਪ੍ਰੋਬਲਮ ਹੋ ਜਾਂਦੀ ਆ, ਹਾਰਟ ਦੀ ਪ੍ਰੋਬਲਮ ਹੋ ਜਾਂਦੀ ਆ। ਇਹ ਆਉਣ ਵਾਲੇ ਸਮੇਂ ਦੀ ਨਾੜੀ ਆ। ਉਹ ਜਿਹੜੇ ਜਿਹੜੇ ਲੋਕ ਪ੍ਰੈਜ਼ੈਂਟ ਦੇ ਵਿੱਚ ਰਹਿੰਦੇ ਆ, ਇਹਨੂੰ ਵਰਤਮਾਨ ਕਹਿੰਦੇ ਆ, ਸੁਸ਼ਮਨਾ ਨਾੜੀ ਬੋਲਦੇ ਆ ਸੈਂਟਰ ਸਿਸਟਮ ਨੂੰ। ਇਹਦੇ ਵਿੱਚ ਜੋ ਲੋ- ਲੋਕ ਆਉ- ਰਹਿ ਆਉਂਦੇ ਆ ਜਾਂ ਰਹਿੰਦੇ ਆ, ਤਾਂ ਇਹਨਾਂ ਦਾ ਨਾ ਤਾਂ ਬੀਪੀ ਡਾਊਨ ਹੁੰਦਾ, ਨਾ ਕੋਈ ਬੀਪੀ ਘਟਦਾ ਆ। ਔਰ ਇਹਨਾਂ ਦੀਆਂ ਜੋ ਵੀ ਟਰਬਲ ਹੈਗੀਆਂ, ਜੋ ਵੀ ਬਿਮਾਰੀਆਂ, ਉਹ ਸਾਰੀਆਂ ਬਿਮਾਰੀਆਂ ਜਿਹੜੀਆਂ ਬਿਮਾਰੀਆਂ ਤੋਂ ਮੁਕਤ ਹੋ ਜਾਂਦਾ ਆ। ਇਹਦੇ ਵਿੱਚ ਜਿੰਨੇ ਵੀ ਲੋਕ ਸਹਿਯੋਗ ਦੇ ਵਿੱਚ ਆਏ ਹੋਏ ਆ, ਉਹ ਸਾਰੇ ਹੀ ਬਿਮਾਰੀਆਂ ਲੈ ਕੇ ਆਏ, ਕਈ ਤਰ੍ਹਾਂ ਦੀਆਂ ਪ੍ਰੋਬਲਮਾਂ ਲੈ ਕੇ ਆਏ ਆ ਔਰ ਹੁਣ ਜੋ ਸਹਿਯੋਗ ਦੇ ਵਿੱਚ ਉਹ ਟਿਕੇ ਹੋਏ ਆ, ਉਹ ਸਾਰੇ ਬਿਮਾਰੀਆਂ ਤੋਂ ਮੁਕਤ ਹੋ ਗਏ ਆ। ਔਰ ਸ਼੍ਰੀ ਮਾਤਾ ਜੀ ਦਾ ਜੋ ਪ੍ਰਚਾਰ ਪ੍ਰਸਾਰ ਆ, ਉਹ ਪੂਰੇ ਵਿਸ਼ਵ ਦੇ ਅੰਦਰ, ਪੂਰੇ punjab ਦੇ ਵਿੱਚ, ਪੂਰੇ ਮਹਾਰਾਸ਼ਟਰ ਦੇ ਵਿੱਚ, ਦਿੱਲੀ ਦੇ ਵਿੱਚ, ਉਹ ਜਿੰਨੇ ਵੀ ਕੰਟਰੀ ਆ, ਉਹ ਸਾਰੇ ਕੰਟਰੀਆਂ ਦੇ ਵਿੱਚ ਇਹ ਪ੍ਰੋਗਰਾਮ ਚੱਲ ਰਿਹਾ ਆ।
ਤੁਹਾਡਾ ਮੇਨ ਸੈਂਟਰ ਕਿੱਥੇ ਆ, ਮੇਨ ਹੈੱਡਕੁਆਟਰ?
ਸਾਡਾ ਜੋ ਮੇਨ ਸੈਂਟਰ ਸਾਡਾ ਦਿੱਲੀ ਆ ਜੀ, ਉਹ ਕੁਤਬ ਇੰਸਟੀਟਿਊਸ਼ਨਲ ਏਰੀਆ।
ਤੇ ਜਿਹੜੀ ਯੋਗ ਵਿਧੀ ਆ, ਸਹਿਯੋਗ ਵਿਧੀ ਆ, ਉਹ ਕਿਸ ਤਰੀਕੇ ਦੇ ਨਾਲ ਕੀਤੀ ਜਾ ਸਕੀ ਆ, ਕੀਤੀ ਜਾ ਸਕਦੀ ਆ ਤੇ ਕਿਸ ਤਰੀਕੇ ਨਾਲ ਪ੍ਰਾਣੀ ਜਿਹੜਾ ਉਹ ਠੀਕ ਹੋ ਸਕਦਾ?
ਇਹਦੇ ਵਿੱਚ ਸਭ ਤੋਂ ਜਿਹੜਾ ਮੇਨ ਸਿਸਟਮ ਹੈ, ਸਾਰੇ ਗ੍ਰੰਥਾਂ ਦੇ ਵਿੱਚ ਦੱਸਿਆ ਹੋਇਆ ਕਿ ਤੁਹਾਡੀ ਸੈਕਰਮ ਬੋਨ ਹੈ, ਤੁਹਾਡੀ ਕੁੰਡਲਨੀ ਆ। ਕੁੰਡਲਨੀ ਨੂੰ ਹੀ ਸੁਰਤੀ ਬੋਲਦੇ ਆ, ਉਹਨੂੰ ਹੀ ਬਹਿ ਮਾਤਾ ਅਸੀਂ ਬੋਲ ਦਿੰਦੇ ਆ, ਉਹਨੂੰ ਹੀ ਅਸੀਂ ਆਤਮਾ ਬੋਲਦੇ ਆ। ਉਹ ਜਿਹੜੀ ਕੁੰਡਲਨੀ ਦੀ ਆ, ਤੁਹਾਡੀ ਸੈਕਰਮ ਬੋਨ ਦੇ ਅੰਦਰ ਸਾਢੇ ਤਿੰਨ ਕੁੰਡਲ ਵਾਲੇ ਆ ਉਹਦੇ, ਉਹ ਸਾਢੇ ਤਿੰਨ ਕੁੰਡਲ ਵਾ ਜਿਹੜੇ ਆ ਉਹ ਜਾਗਰਤ ਕਰ ਦਿੱਤੇ ਜਾਂਦਾ ਉਹਨੂੰ। ਉਹ ਜਦੋਂ ਜਾਗਰਤ ਹੁੰਦੀ ਆ ਤਾਂ ਤੁਹਾਨੂੰ ਹੱਥਾਂ ਦੇ ਵਿੱਚ ਠੰਡੀਆਂ ਠੰਡੀਆਂ ਹਵਾਵਾਂ ਆਉਂਦੀਆਂ ਔਰ ਗਰਮ ਹਵਾਵਾਂ ਵੀ ਆ ਸਕਦੀਆਂ। ਜੇ ਠੰਡੀਆਂ ਹਵਾਵਾਂ ਆਉਂਦੀਆਂ, ਇਹਦਾ ਮਤਲਬ ਉਹ ਠੀਕ ਹੈ। ਜੇ ਗਰਮ ਹਵਾਵਾਂ ਆਉਂਦੀਆਂ, ਇਹਦਾ ਵਿੱਚ ਉਹਦੇ ਵਿੱਚ ਕੋਈ ਨਾ ਕੋਈ ਨੈਗੇਟਿਵਿਟੀ ਹੈ।
ਤੁਹਾਡਾ ਨਾਮ ਕੀ ਹੈ ਤੇ ਇਹ ਸਥਾਨ ਕਿਹੜਾ ਜਿੱਥੇ ਤੁਸੀਂ ਸਿਖਾਉਂਦੇ?
ਮੇਰਾ ਨਾਮ ਰਾਜਕੁਮਾਰ ਹੈ ਜੀ। ਮੈਂ ਇਸ ਸਿਸਟਮ ਨੂੰ ਚਲਾਉਣ ਲਈ ਮੈਂ ਜਲੰਧਰ ਤੋਂ ਆਉਣਾ ਆ। ਇਹ ਜਿਹੜਾ ਸੈਂਟਰ ਹੈਗਾ ਆ, ਇਹ ਸਹਿ ਯੋਗਾ ਮੈਡੀਟੇਸ਼ਨ ਸੈਂਟਰ ਗੁਰਾਇਆ ਔਰ ਬੜੇ ਪਿੰਡ ਦੇ ਲਾਗੇ ਹੈ ਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਇਹ ਤਕਰੀਬਨ ਜੀ ਇਹਦਾ ਟਾਈਮ ਜਿਹੜਾ ਦਸ ਵਜੇ ਦਾ, ਡੇਢ ਘੰਟੇ ਦਾ ਪ੍ਰੋਗਰਾਮ ਹੁੰਦਾ ਜੀ। ਇਹ
ਐਵਰੀ ਡੇ ਹੁੰਦਾ ਜਾਂ ਕਿ ਇਹਦਾ ਟਾਈਮ ਆ ਕੋਈ?
ਇਹ ਸਿਰਫ ਸੰਡੇ ਹੁੰਦਾ ਜੀ। ਇਹ ਸੰਡੇ ਸੰਡੇ ਡੇਢ ਘੰਟੇ ਲਈ ਪ੍ਰੋਗਰਾਮ ਅਸੀਂ ਕਰਦੇ ਹਾਂ। ਇਹਦੇ ਵਿੱਚ ਜਿੰਨੇ ਵੀ ਲੋਕ
ਉਸ ਤੋਂ ਬਾਅਦ ਪ੍ਰਾਣੀ ਜਿਹੜਾ ਉਹ ਆਪਣੇ ਘਰ ਕਰ ਸਕਦਾ ਰੋਜ਼ਾਨਾ?
ਉਹ ਜਦੋਂ ਪ੍ਰਾਣੀ ਇੱਥੇ ਆ ਕੇ ਆਪਣੀ ਕੁੰਡਲਨੀ, ਆਪਣੀ ਸੁਰਤੀ ਦੀ ਜਾਗਰਤੀ ਕਰਕੇ ਉਹ ਚਲੇ ਜਾਂਦੇ ਆਪਣੇ ਘਰ, ਤਾਂ ਉਹ ਦਸ ਪੰਦਰਾਂ ਮਿੰਟ ਲਈ daily ਸਵੇਰੇ ਔਰ ਸ਼ਾਮ ਘਰ ਜਾ ਕੇ ਧਿਆਨ ਉਹ ਕਰ ਸਕਦੇ ਆ ਔਰ ਆਨੰਦ ਪ੍ਰਾਪਤ ਕਰ ਸਕਦੇ ਆ।
ਤੁਸੀਂ ਉਸ ਜੋ ਯੋਗ ਸਿਖਾਉਂਦੇ ਹੋ, ਉਹ ਕਰਕੇ ਵੀ ਹੁਣ ਦਿਖਾ ਦਿਖਾ ਸਕਦੇ?
ਬਿਲਕੁਲ ਜੀ, ਬਿਲਕੁਲ। ਬੋਡੀ ਦੇ ਵਿੱਚ ਕਿੰਨੇ ਪਾਰਟ ਆ, ਕਿੰਨੀਆਂ ਨਾੜੀਆਂ, ਨਾੜੀਆਂ ਤਾਂ ਬਹੁਤ ਆ, ਲੇਕਿਨ ਜੋ ਮੇਨ ਨਾੜੀਆਂ ਆ ਉਹ ਸਾਡੀ ਲੈਫਟ ਸਾਈਡ ਆ, ਜਿਹਨੂੰ ਅਸੀਂ ਈੜਾ ਨਾੜੀ ਬੋਲਦੇ ਆ। ਇਹਦਾ ਰੰਗ ਹੈ ਨੀਲਾ ਜੀ। ਇਹ ਬੀਤੇ ਹੋਏ ਸਮੇਂ ਦੀ ਨਾੜੀ ਆ। ਇਹ ਜਦੋਂ ਖਰਾਬ ਹੁੰਦੀ ਆ ਤੇ ਇਹਦੇ ਨਾਲ ਸਾਡਾ ਬੀ ਪੀ ਡਾਊਨ ਹੋ ਜਾਂਦਾ ਆ ਤੇ ਸਾਨੂੰ ਸਾਈਕੋਸੋਮੈਟਿਕ ਪ੍ਰੋਬਲਮ ਹੋ ਜਾਂਦੀ ਆ ਤੇ ਸਾਨੂੰ ਨੀਂਦ ਜ਼ਿਆਦਾ ਆਉਂਦੀ ਆ, ਅਸੀਂ ਕੋਈ ਕੰਮ ਹੀ ਨਹੀਂ ਕਰਨਾ ਚਾਹੁੰਦੇ। ਇਹ ਚੰਦਰਮਾ ਨਾਲ ਚੱਲਦੀ ਹੈ ਨਾੜੀ ਜੀ। ਇਹ ਇਹ ਬੀਤੇ ਹੋਏ ਸਮੇਂ ਨਾਲ ਸੰਬੰਧਿਤ ਹੈਗੀ ਆ। ਦੂਸਰੀ ਨਾੜੀ ਸਾਡੀ ਪਿੰਗਲਾ ਨਾੜੀ ਹੈ ਜੀ। ਇਹ ਸੂਰਿਆ ਨਾੜੀ ਬੋਲਦੇ ਆ ਇਹਨੂੰ। ਇਹ ਆਉਣ ਵਾਲੇ ਸਮੇਂ ਦੀ ਨਾੜੀ ਆ। ਇਹ ਜਦੋਂ ਖਰਾਬ ਹੁੰਦੀ ਆ ਤੇ ਸਾਡੇ ਬੀ ਪੀ ਵੱਧ ਗਿਆ। ਬੀ ਪੀ ਵਧਣ ਦੇ ਨਾਲ ਕੀ ਆ ਕਿ ਅਸੀਂ ਦੂਸਰਿਆਂ ਨੂੰ ਬੁਰਾ ਭਲਾ, ਲੜਾਈ ਝਗੜਾ ਕਰਦੇ ਹਾਂ, ਸ਼ੂਗਰ ਦੀ ਪ੍ਰੋਬਲਮ ਹੁੰਦੀ ਆ, ਹਾਰਟ ਦੀ ਪ੍ਰੋਬਲਮ ਹੁੰਦੀ ਆ, ਬ੍ਰੇਨ ਡੈਮੇਜ ਹੋ ਜਾਂਦਾ ਇਸ ਪਿੰਗਲਾ ਨਾੜੀ ਦੇ ਖਰਾਬ ਖਰਾਬ ਹੋਣ ਦੇ ਨਾਲ। ਇਹ ਆਉਣ ਵਾਲੇ ਸਮੇਂ ਦੀ ਨਾੜੀ ਹੈ ਜੀ। ਇਹਨੂੰ ਭਵਿੱਖ ਕਾਲ ਜ਼ਿਆਦਾਤਰ ਕਹਿੰਦੇ ਆ ਜੀ। ਇਹ ਸੈਂਟਰ ਵਾਲੀ ਜੋ ਸਾਡੀ ਨਾੜੀ ਆ, ਇਹਨੂੰ ਅਸੀਂ ਸੁਸ਼ਮਨਾ ਨਾੜੀ ਬੋਲਦੇ ਹਾਂ। ਸੁਸ਼ਮਨਾ ਨਾੜੀ ਸਾਡੀ ਸਟਾਰਟਿੰਗ ਜਿਹੜੀ ਹੈ ਸਾਡੀ ਸੈਕਰਮ ਬੋਨ ਆ, ਇਹ ਤਿਕੋਣੀ ਹੱਡੀ ਆ ਜੀ। ਇਹ ਜਿਹੜੀ ਤਿਕੋਣੀ ਹੱਡੀ ਆ ਸਾਡੇ ਪਿੱਛੇ ਇਹ ਬਿਰਾਜਮਾਨ ਆ। ਇਹ ਸਾਰਾ ਗ੍ਰੰਥਾਂ ਦੇ ਜਿੰਨੇ ਵੀ ਗ੍ਰੰਥ ਆ, ਉਹਨਾਂ ਗ੍ਰੰਥਾਂ ਦੇ ਵਿੱਚ ਇਹ ਦੱਸਿਆ ਗਿਆ ਇਹਦੇ ਬਾਰੇ, ਲੇਕਿਨ ਸਾਨੂੰ ਅੱਜ ਕੱਲ੍ਹ ਇਹਦੇ ਬਾਰੇ ਕੋਈ ਵੀ ਨਹੀਂ ਗਾਈਡ ਕਰਦਾ, ਕਿਉਂਕਿ ਆਪਣੇ ਆਪਣੇ ਤਰੀਕੇ ਨਾਲ ਚੱਲੇ ਆ। ਅਤੇ ਇਹਦੇ ਵਿੱਚ ਸ਼੍ਰੀ ਮਾਤਾ ਜੀ ਨਿਰਮਲਾ ਦੇਵੀ ਨੇ ਬੜੀ ਤਪੱਸਿਆ ਕਰਕੇ, ਬੜੀ ਮਿਹਨਤ ਕਰਕੇ ਇਹਨਾਂ ਦਾ ਜ਼ਿਕਰ ਕੀਤਾ ਆ। ਔਰ ਇਹ ਸਾਢੇ ਤਿੰਨ ਕੁੰਡਲ ਵਾਲੇ ਆ, ਕੁੰਡਲ ਨਹੀਂ ਬੋਲਦੇ ਇਹਨੂੰ।
ਇਹ ਕੁੰਡਲਨੀ ਜਿਹੜੀ ਕੀ ਕਾਰਜ ਕਰਦੀ ਆ? ਇਹ ਕੁੰਡਲਨੀ ਸਾਡੀ ਇੱਕ ਆਤਮਾ ਹੈ ਸਰੀਰ ਦੇ ਵਿੱਚ। ਜਦੋਂ ਇਹ ਜਾਗਰਤ ਹੁੰਦੀ ਆ, ਇਹ ਜਾਗਰਤ ਹੋਣ ਦੇ ਨਾਲ ਜਿਹੜੀ ਵੀ ਸਾਡੇ ਬਾਡੀ ਦੇ ਵਿੱਚ ਪੰਜ channel ਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ channel ਆ। ਇਹ ਪੰਜ channel ਜਿਹੜੇ ਆ, ਜਿਹਨੂੰ ਅਸੀਂ ਅਗਨੀ ਤੱਤਵ ਬੋਲਦੇ ਹਾਂ, ਆਕਾਸ਼ ਤੱਤਵ ਬੋਲਦੇ ਹਾਂ, ਜਲ ਤੱਤਵ ਬੋਲਦੇ ਹਾਂ, ਪ੍ਰਿਥਵੀ ਤੱਤਵ ਬੋਲਦੇ ਹਾਂ, ਇਹ ਪੰਜੇ ਤੱਤਵ ਆ ਸਾਡੀ ਬਾਡੀ ਦੇ ਅੰਦਰ ਹੀ ਆ। ਜਿੰਨੇ ਵੀ ਪੀਰ ਫਕੀਰ ਹੋਇਆ, ਉਹ ਸਾਰਿਆਂ ਨੇ ਬੋਲਿਆ ਆ ਕਿ ਜੋ ਵੀ ਬਾਹਰ ਕੁਛ ਨਹੀਂ ਹੈ, ਸਾਰਾ ਕੁਝ ਤੁਹਾਡੇ ਸਰੀਰ ਦੇ ਅੰਦਰ ਹੀ ਆ, ਵੀ ਤੁਸੀਂ ਆਪਣੇ ਅੰਦਰ ਖੋਜ ਕਰਨੀ ਹੈ ਜੀ। ਗੁਰੂ ਨਾਨਕ ਸਾਹਿਬ, ਰਵਿਦਾਸ ਜੀ, ਕਬੀਰ ਸਾਹਿਬ, ਜਿੰਨੇ ਵੀ ਸਾਡੇ ਮਹਾਂਗੁਰੂ ਹੋਏ ਆ, ਉਹਨਾਂ ਨੇ ਇਹਨਾਂ ਦਾ ਪੂਰਾ ਜ਼ਿਕਰ ਕੀਤਾ ਆ। ਜੇ ਕਬੀਰ ਸਾਹਿਬ ਆ, ਉਹਨਾਂ ਦੀ ਬੀਜਕ ਬਾਣੀ ਹੈ, ਬੀਜਕ ਬਾਣੀ ਵਿੱਚ ਪੂਰਾ ਉਹਨਾਂ ਨੇ ਸਾਰੇ ਚੱਕਰਾਂ ਦਾ ਵਰਣਨ ਕੀਤਾ ਆ। ਜਿਹੜਾ ਪਹਿਲਾ ਚੱਕਰ ਸਾਡਾ ਜਿਹੜਾ ਪ੍ਰਿਥਵੀ ਨਾਲ ਸੰਬੰਧਿਤ ਹੈਗਾ, ਜਦੋਂ ਅਸੀਂ ਜ਼ਮੀਨ 'ਤੇ ਬੈਠਦੇ ਹਾਂ, ਉਹ ਚੱਕਰ ਸਾਡੇ ਜ਼ਮੀਨ ਦੇ ਨਾਲ ਟੱਚ ਕਰਦਾ ਹੈ, ਉਹਨੂੰ ਬੋਲਦੇ ਆ ਜੀ ਮੂਲਾਧਾਰ ਚੱਕਰ। ਮੂਲਾਧਾਰ ਚੱਕਰ ਜਿਹੜਾ ਇੱਕ ਸ਼ੁੱਧਤਾ ਦਾ ਪ੍ਰਤੀਕ ਆ। ਇਸ ਤੋਂ ਉੱਪਰ ਇੱਕ ਸਾਡਾ ਸਵਾਦਿਸ਼ਠਾਨ ਚੱਕਰ ਆ, ਸਵਾਦਿਸ਼ਠਾਨ ਚੱਕਰ ਆ, ਇਹ ਵੀ ਸੂਰਜ ਨਾਲ ਸੰਬੰਧਿਤ ਹੈਗਾ। ਨਾਭੀ ਸਾਡਾ ਇੱਕ ਪੇਟ ਆ, ਇਹਦੇ ਵਿੱਚ ਭਵ ਸਾਗਰ ਵੀ ਆ। ਇਸ ਤੋਂ ਉੱਪਰ ਸਾਡਾ ਹਾਰਟ ਚੱਕਰ ਆ, ਇੱਥੋਂ ਸਾਨੂੰ ਹਾਰਟ ਦੀ ਪ੍ਰੋਬਲਮ ਹੁੰਦੀ ਆ। ਫਿਰ ਸਾਨੂੰ ਜਿਹੜੀ ਦਮੇ ਦੀ ਸ਼ਿਕਾਇਤ ਹੁੰਦੀ ਆ, ਸਾਡੇ ਸਰੀਰ ਦਾ ਜਿਹੜਾ ਰਾਈਟ ਰਾਈਟ ਸਾਈਡ ਆ, ਇਹ ਜਦੋਂ ਸਾਡਾ ਖਰਾਬ ਹੁੰਦਾ ਆ ਤਾਂ ਦਮੇ ਦੀ ਸ਼ਿਕਾਇਤ ਵੀ ਹੁੰਦੀ ਆ। ਅਗਲਾ ਚੱਕਰ ਸਾਡਾ ਵਿਸ਼ੁੱਧੀ ਚੱਕਰ ਆ ਜੀ, ਇਹਦੀਆਂ ਸੋਲਾਂ ਪੰਖੜੀਆਂ। ਇਹ ਸੋਲਾਂ ਪੰਖੜੀਆਂ ਜਿਹੜੀਆਂ ਕੁੰਡਲਨੀ ਜਾਗਰਤ ਹੁੰਦੀ ਹੈ, ਸਾਡਾ ਗਲਾ ਖਰਾਬ ਹੁੰਦਾ ਹੈ। ਗਲਾ ਖਰਾਬ ਹੋਣ ਜਦੋਂ ਹੁੰਦਾ ਹੈ, ਅਸੀਂ ਜਦੋਂ ਮੈਡੀਟੇਸ਼ਨ ਕਰਦੇ ਹਾਂ, ਟੈਕਨੀਕ ਅਪਣਾਉਂਦੇ ਹਾਂ, ਤੇ ਸਾਡਾ ਗਲਾ ਵੀ ਠੀਕ ਹੋ ਜਾਂਦਾ ਹੈ। ਬਹੁਤ ਸਾਰੀਆਂ ਪ੍ਰੋਬਲਮਾਂ, ਗਲੇ ਦਾ ਕੈਂਸਰ ਆ, ਉਹ ਵੀ ਇਹਦੇ ਨਾਲ ਠੀਕ ਹੋ ਜਾਂਦਾ। ਇਸ ਤੋਂ ਉੱਪਰ ਸਾਡਾ ਜਿਹੜਾ ਚੱਕਰ ਹੈ ਜੀ, ਆਗਿਆ ਚੱਕਰ ਆ, ਜਿਹਨੂੰ ਸੂਰਜ ਚੱਕਰ ਵੀ ਬੋਲਦੇ ਹਾਂ, ਸੂਰਜ ਚੱਕਰ ਵੀ ਬੋਲਦੇ ਹਾਂ। ਇਹ ਇੱਕ ਮਾਫੀ ਦਾ ਸਥਾਨ ਹੈ। ਜਿੰਨਾ ਚਿਰ ਅਸੀਂ ਕਿਸੇ ਨੂੰ ਸ਼ਮਾ ਨਹੀਂ ਕਰਦੇ, ਮਾਫ ਨਹੀਂ ਕਰਦੇ, ਇਹ ਸਾਡਾ ਚੱਕਰ ਜਿਹੜਾ ਬਲੋਕ ਰਹਿੰਦਾ ਹੈ, ਸਾਡਾ ਸਿਰ ਦਰਦ ਕਰਦਾ ਰਹਿੰਦਾ, ਸਿਰ ਦਰਦ ਸਾਡਾ ਹਟਦਾ ਨਹੀਂ। ਅਸੀਂ ਡਾਕਟਰਾਂ ਕੋਲ ਜਾਂਦੇ ਹਾਂ ਫਿਰ ਸਾਨੂੰ ਇਹ ਪ੍ਰੋਬਲਮ ਜਿਹੜੀ ਆ ਬਣੀ ਰਹਿੰਦੀ ਹੈ। ਡਾਕਟਰਾਂ ਕੋਲ ਵੀ ਸਿਰ ਦਾ ਜਿਹੜਾ ਨਹੀਂ ਇਲਾਜ ਨਹੀਂ ਹੈ। ਇਹਨੂੰ ਮਾਈਗ੍ਰੇਨ ਵੀ ਬੋਲਦੇ ਆ। ਸਹਿਯੋਗ ਦੇ ਵਿੱਚ ਮਾਈਗ੍ਰੇਨ ਦਾ ਇਲਾਜ ਆ। ਦੋ ਚਾਰ ਮਿੰਟ ਦੇ ਵਿੱਚ ਇਹ ਹੰਡਰਡ ਪਰਸੈਂਟ ਸਹਿਯੋਗ ਦੇ ਵਿੱਚ ਇਹ ਜਿਹੜਾ ਮਾਈਗ੍ਰੇਨ ਦੀ ਪ੍ਰੋਬਲਮ ਹੈ ਠੀਕ ਹੋ ਜਾਂਦੀ ਹੈ। ਇਸ ਤੋਂ ਉੱਪਰ ਤੁਹਾਡਾ ਸਹਿਸਤਰਾ ਚੱਕਰ ਜਿਹੜਾ ਮੋਕਸ਼ ਵਾਲਾ ਹਿੱਸਾ ਆ, ਇਹਨੂੰ ਦਸਵਾਂ ਦਵਾਰ ਬੋਲਦੇ ਆ, ਇਹਨੂੰ ਮੋਕਸ਼ ਵੀ ਬੋਲਦੇ ਆ, ਇਹਨੂੰ ਸਹਿਸਤਰਾਰ ਵੀ ਬੋਲਦੇ ਆ। ਜਦੋਂ ਇਹ ਕੁੰਡਲਨੀ ਜਾਗਰਤ ਹੋ ਕੇ ਉੱਪਰ ਚਲੇ ਜਾਂਦੀ ਆ ਤੇ ਫਿਰ ਤੁਹਾਡੇ ਤਾਲੂ ਵਾਲੇ ਹਿੱਸੇ ਤੋਂ ਤੁਹਾਨੂੰ ਮਹਿਸੂਸ ਹੁੰਦਾ ਆ ਔਰ ਦੋਨੋਂ ਹੱਥਾਂ ਵਿੱਚ ਤੁਹਾਨੂੰ ਫੀਲ ਹੁੰਦਾ ਆ, ਠੰਡਾ ਜਾਂ ਗਰਮ ਲੱਗਦਾ ਆ। ਇਹ ਬਹੁਤ ਹੀ ਇੱਕ ਆਸਾਨ ਪ੍ਰਕਿਰਿਆ ਹੈ ਤੇ ਤੁਸੀਂ ਜਦੋਂ ਮਰਜ਼ੀ ਸਵੇਰੇ ਸ਼ਾਮ ਘਰ ਬੈਠ ਕੇ ਕਿਸੇ ਤੋਂ ਵੀ ਬੇਝਿਜਕ ਹੋ ਕੇ ਇਹ ਤੁਸੀਂ ਇਹ ਕੰਮ ਕਰ ਸਕਦਾ ਜੀ। ਇਹ ਸਾਰਾ ਫ੍ਰੀ ਹੈ ਜੀ ਟੋਟਲੀ।
ਇਹ ਜਿਹੜੀ ਕਿਰਿਆ, ਇਹਨੂੰ ਜਲ ਕਿਰਿਆ ਕਹਿੰਦੇ ਆ। ਇਸ ਕਿਰਿਆ ਨੂੰ ਕਰਨ ਲਈ ਸਭ ਤੋਂ ਪਹਿਲਾਂ ਇੱਕ ਟੱਬ ਜਾਂ ਫਿਰ ਤੁਹਾਡੇ ਕੋਲ ਜੋ ਵੀ ਬਾਲਟੀ, ਉਹਨੂੰ ਲੈ ਲਓ, ਉਹਦੇ ਵਿੱਚ ਪਾਣੀ ਪਾ ਲਓ। ਇੰਨਾ ਪਾਣੀ ਹੋਣਾ ਚਾਹੀਦਾ ਕਿ ਸਾਡੇ ਜਿਹੜੇ ਪੈਰ ਸਾਰੇ ਵਿੱਚ ਡੁੱਬ ਜਾਣ, ਅਤੇ ਇੱਕ ਸਾਫ਼ ਪਾਣੀ ਮੱਗ ਵਿੱਚ। ਅਤੇ ਇਹਨੂੰ ਕਰਨ ਲਈ ਸਭ ਤੋਂ ਪਹਿਲਾਂ ਇਹਦੇ ਵਿੱਚ ਜਿਹੜਾ ਆਪਾਂ ਇੱਕ ਚਮਚ ਨਮਕ ਪਾਵਾਂਗੇ। ਫਿਰ ਆਪਣੇ ਜਿਹੜੇ ਦੋਨੋਂ ਪੈਰ ਉਹ ਜਲ ਵਿੱਚ ਪਾ ਲਵਾਂਗੇ। ਜਲ ਦੇਵਤਾ ਨੂੰ ਪ੍ਰਾਰਥਨਾ ਕਰਾਂਗੇ, ਸਾਡੇ ਅੰਦਰ ਜਿੰਨੀਆਂ ਵੀ ਬਿਮਾਰੀਆਂ ਉਸ ਇਸ ਨਮਕ ਦੇ ਪਾਣੀ ਵਿੱਚ ਵਿਲੀਨ ਕਰ ਦਿਓ। ਅਤੇ ਇਸ ਕਿਰਿਆ ਨਾਲ ਆਪਣੀ ਜਿਹੜੀ ਅੱਸੀ ਪਰਸੈਂਟ ਬਿਮਾਰੀਆਂ ਉਹ ਠੀਕ ਹੁੰਦੀਆਂ ਆ। ਆਪਣਾ ਜਿਹੜਾ ਰਾਈਟ ਹੈਂਡ ਆ, ਉਹਨੂੰ ਭੂਮੀ ਤੱਤਵ 'ਤੇ ਰੱਖਾਂਗੇ ਔਰ ਪ੍ਰਾਰਥਨਾ ਕਰਾਂਗੇ, ਜਿਹੜੀ ਸਾਡੀ ਅੰਦਰਲੀ ਜਿੰਨੀ ਵੀ ਨੈਗੇਟਿਵਿਟੀ ਆ, ਉਹਨੂੰ ਧਰਤੀ ਵਿੱਚ ਵਿਲੀਨ ਕਰ ਦਿਓ। ਸਾਡੇ ਅੰਦਰ ਜਿੰਨੀਆਂ ਵੀ ਬਿਮਾਰੀਆਂ ਆ, ਉਹਨੂੰ ਧਰਤੀ ਹੇਠ ਵਿਲੀਨ ਕਰ ਦਿਓ। ਇਸ ਤੋਂ ਬਾਅਦ ਜਿਹੜਾ ਆਪਣਾ ਲੈਫਟ ਹੈਂਡ ਆ, ਉਹਨੂੰ ਆਕਾਸ਼ ਦੇ ਔਰ ਕਰਾਂਗੇ ਔਰ ਪ੍ਰਾਰਥਨਾ ਕਰਾਂਗੇ ਕਿ ਸਾਡੀ ਜਿਹੜੀ ਅੰਦਰ ਜਿੰਨੀ ਵੀ ਰਾਈਟ ਸਾਈਡ ਦੀ ਨੈਗੇਟਿਵਿਟੀ, ਉਹਨੂੰ ਆਕਾਸ਼ ਤੱਤਵ 'ਤੇ ਭੇਜ ਦਿਓ। ਸਾਡੀਆਂ ਰਾਈਟ ਸਾਈਡ ਦੀਆਂ ਜਿੰਨੀਆਂ ਵੀ ਪ੍ਰੋਬਲਮਸ ਆ, ਬਿਮਾਰੀਆਂ ਆ, ਉਹਨੂੰ ਆਕਾਸ਼ ਤੱਤਵ 'ਤੇ ਭੇਜ ਦਿਓ। ਇਸ ਤੋਂ ਬਾਅਦ ਦੋਨੋਂ ਹੱਥ ਆਪਣੀ ਗੋਦੀ 'ਚ ਰੱਖ ਕੇ ਥੋੜ੍ਹੀ ਦੇਰ ਪੰਦਰਾਂ ਮਿੰਟ ਆਪਣੇ ਜਿਹੜੇ ਜਲ ਕਿਰਿਆ ਕਰਾਂਗੇ। ਇਸ ਤੋਂ ਬਾਅਦ ਆਪਾਂ ਜਿਹੜਾ ਸਾਫ਼ ਪਾਣੀ ਨਾਲ ਆਪਣੇ ਦੋਨੋਂ ਪੈਰ ਧੋ ਕੇ ਅਤੇ ਤੌਲੀਏ ਨਾਲ ਸਾਫ਼ ਕਰਕੇ ਬੰਧਨ ਲੈ ਕੇ ਉੱਠ ਜਾਵਾਂਗੇ।
ਮੈਡੀਟੇਸ਼ਨ ਕਰਨ ਤੋਂ ਪਹਿਲਾਂ ਸਾਧਕ ਨੂੰ ਆਪਣੀ ਆਰਾਮਦਾਇਕ ਅਵਸਥਾ ਵਿੱਚ ਬੈਠ ਕੇ ਆਪਣੇ ਮਨ ਨੂੰ ਸ਼ਾਂਤ ਕਰਦੇ ਹੋਏ ਦੋਨੋਂ ਹੱਥ ਖੋਲ੍ਹ ਕੇ ਬੈਠ ਜਾਣਾ ਹੈ। ਅਤੇ ਸਭ ਤੋਂ ਪਹਿਲਾਂ ਅਸੀਂ ਆਪਣੀ ਈੜਾ ਨਾੜੀ 'ਤੇ ਕੰਮ ਕਰਨਾ ਹੈ। ਈੜਾ ਨਾੜੀ ਜੋ ਸਾਡੀ ਲੈਫਟ ਸਾਈਡ ਹੁੰਦੀ ਹੈ, ਉਹਨੂੰ ਸ਼ਾਂਤ ਕਰਨ ਦੇ ਲਈ, ਬੈਲੈਂਸ ਕਰਨ ਦੇ ਲਈ ਆਪਣਾ ਸੱਜਾ ਹੱਥ ਜੋ ਹੈ ਉਹ ਧਰਤੀ ਦੇ ਉੱਤੇ ਰੱਖ ਕੇ ਅਤੇ ਆਪਣਾ ਖੱਬਾ ਹੱਥ ਸਾਹਮਣੇ ਇਸ ਤਰ੍ਹਾਂ ਗੋਦੀ ਵਿੱਚ ਰੱਖ ਕੇ ਅਤੇ ਆਪਣੇ ਮਨ ਹੀ ਮਨ ਬੇਨਤੀ ਕਰਨੀ ਹੈ ਕਿ ਸ਼੍ਰੀ ਮਾਤਾ ਜੀ, ਕਿਰਪਾ ਕਰਕੇ ਸਾਡੀ ਲੈਫਟ ਸਾਈਡ 'ਤੇ ਈੜਾ ਨਾੜੀ ਦੀ ਜੋ ਵੀ ਬਲੋਕੇਜਸ ਹੈ, ਉਹ ਸਾਰੀਆਂ ਧਰਤੀ ਦੇ ਵਿੱਚ ਭੇਜ ਦਿਓ। ਕੁਛ ਦੇਰ ਇਸੇ ਤਰੀਕੇ ਨਾਲ ਬੈਠ ਕੇ ਆਪਣੀ ਈੜਾ ਨਾੜੀ ਦੀ ਜੋ ਵੀ ਸਫਾਈ ਹੈ, ਉਹਨੂੰ ਹੋਣ ਦੇਣਾ ਹੈ।
ਇਸ ਤੋਂ ਬਾਅਦ ਅਸੀਂ ਆਪਣੇ ਸੱਜੇ ਪਾਸੇ ਤੇ ਕੰਮ ਕਰਨਾ ਹੈ। ਉਸ ਦੇ ਲਈ ਆਪਣਾ ਸੱਜਾ ਹੱਥ ਇਸ ਤਰ੍ਹਾਂ ਗੋਦੀ ਵਿੱਚ ਤੇ ਖੱਬਾ ਹੱਥ ਆਸਮਾਨ ਦੀ ਤਰਫ। ਇੱਥੇ ਅਸੀਂ ਪ੍ਰਾਰਥਨਾ ਕਰ ਕਰਾਂਗੇ, ਸ਼੍ਰੀ ਮਾਤਾ ਜੀ ਕਿਰਪਾ ਕਰਕੇ ਮੇਰੇ ਸਰੀਰ ਦੇ ਸੱਜੇ ਪਾਸੇ ਦੀਆਂ ਜੋ ਵੀ ਬਲੋਕੇਜਸ ਹਨ, ਵਾਧੂ ਗਰਮੀ ਹੈ, ਉਸ ਨੂੰ ਆਕਾਸ਼ ਵਿੱਚ ਭੇਜ ਦਿਓ। ਦੋਨੇ ਹੱਥ ਵਾਪਸ ਗੋਦੀ ਵਿੱਚ ਤੇ ਕੁਛ ਦੇਰ ਇਸੇ ਅਵਸਥਾ ਦੇ ਵਿੱਚ ਬੈਠ ਜਾਣਾ ਹੈ ਤੇ ਮਨ ਵਿੱਚ ਜੋ ਵੀ ਵਿਚਾਰ ਆ ਰਹੇ ਹਨ ਉਹਨਾਂ ਨੂੰ ਇਗਨੋਰ ਕਰਦੇ ਹੋਏ, ਮਾਫ ਕਰਦੇ ਹੋਏ ਧਿਆਨ ਦੀ ਅਵਸਥਾ ਵਿੱਚ ਹੀ ਚਲੇ ਜਾਣਾ ਹੈ। ਕਰਾਂਗੇ ਕਿ ਹੱਥਾਂ ਦੇ ਉੱਤੇ ਗਰਮ ਵਾਈਬ੍ਰੇਸ਼ਨਸ ਆ ਰਹੀਆਂ ਹਨ ਜਾਂ ਠੰਡੀਆਂ। ਅਗਰ ਗਰਮ ਆ ਰਹੀਆਂ ਹਨ ਤਾਂ ਇਸ ਦਾ ਮਤਲਬ ਹੈ ਕਿ ਸਾਡੀ ਕਲੀਅਰੈਂਸ ਹੋ ਰਹੀ ਹੈ, ਸਾਡੇ ਚੱਕਰਾਂ ਦੀ ਸਫਾਈ ਹੋ ਰਹੀ ਹੈ, ਤੇ ਅਗਰ ਠੰਡੀਆਂ ਆ ਰਹੀਆਂ ਹਨ ਤਾਂ ਇਸ ਦਾ ਮਤਲਬ ਹੈ ਕਿ ਸਾਡੀ ਕੁੰਡਲਨੀ ਸ਼ਕਤੀ ਦੀ ਜਾਗਰਤੀ ਹੋ ਚੁੱਕੀ ਹੈ।